ਰਾਜਾਸਾਂਸੀ ਨਜ਼ਦੀਕ ਪਿੰਡ ਅਦਲੀਵਾਲ ਅ, ਮੁਗਲਾਨੀ ਕੋਟ ਵਿਖੇ ਬੀਤੀ ਰਾਤ ਹਨੇਰੀ ਕਾਰਨ ਗੁੱਜਰਾਂ ਦੇ ਡੇਰੇ ਨੂੰ ਲੱਗੀ ਭਿਆਨਕ ਅੱਗ, ਬੱਤੀ ਦੇ ਕਰੀਬ ਦੁਧਾਰੂ ਪਸ਼ੂਆਂ ਦੀ ਹੋਈ ਮੌਤ, ਸਾਰਾ ਡੇਰਾ ਸੜ ਕੇ ਹੋਇਆ ਸੁਆਹ, ਲੱਖਾਂ ਦਾ ਹੋਇਆ ਨੁਕਸਾਨ। ਕੈਬਨਿਟ ਮੰਤਰੀ ਧਾਲੀਵਾਲ ਪਹੁੰਚੇ ਮੌਕੇ ਤੇ, ਲਿਆ ਸਥਿਤੀ ਦਾ ਜਾਇਜ਼ਾ। ਬੀਤੀ ਰਾਤ ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲ ਮੁਗਲਾਨੀ ਕੋਟ ਵਿਖੇ ਤੇਜ਼ ਹਨੇਰੀ ਅਤੇ ਝੱਖੜ ਦੌਰਾਨ ਲੱਗੀ ਭਿਆਨਕ ਅੱਗ ਨੇ ਗੁੱਜਰਾਂ ਦੇ ਡੇਰੇ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਨਾਲ ਬੱਤੀ ਦੁਧਾਰੂ ਪਸ਼ੂਆਂ ਦੀ ਮੌਤ ਹੋ ਗਈ। ਇਸ ਤੋਂ ਇਲਾਵਾ ਹੋਰ ਵੀ ਛੋਟੇ ਕਟੜੂ ਵਛੜੂ ਅੱਗ ਦੀ ਲਪੇਟ 'ਚ ਆਏ, ਜਿਨ੍ਹਾਂ ਦੀ ਵੀ ਮੌਤ ਹੋਈ ਹੈ। ਅਤੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਥਿਤੀ ਦਾ ਜਾਇਜ਼ਾ ਲੈਣ ਗੁੱਜਰਾਂ ਦੇ ਡੇਰੇ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਨਾਲ ਹਮਦਰਦੀ ਜ਼ਾਹਿਰ ਕੀਤੀ ਅਤੇ ਮੁਆਵਜ਼ਾ ਦੇਣ ਦਾ ਵੀ ਭਰੋਸਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਬੜੀ ਸੁਖਚੈਨ ਜਦ ਮਾੜੀ ਗੱਲ ਹੋਈ ਹੈ, ਵਿਚਾਰਿਆਂ ਦਾ ਗਰੀਬਾਂ ਦਾ ਨੁਕਸਾਨ ਹੋ ਗਿਆ ਨਾ। ਹੈਂ? ਹੂੰ, ਸਤਿ ਸ਼੍ਰੀ ਅਕਾਲ। ਹੂੰ ਹੂੰ ਹੂੰ। ਇਲਾਜ ਇਹਦਾ ਕਰ, ਇਲਾਜ ਕਿੱਦਾਂ ਕਰ? ਹੂੰ। ਸਾਡੇ ਸਤਿਕਾਰ ਸਾਹਿਬ। ਹੂੰ। ਹਾਂ, ਪੋਸਟਮਾਰਟਮ ਦੀ ਇਹਦੀ ਲੋੜ ਹੈ?
ਨਹੀਂ ਜੀ,
ਹੈਂ? ਨਹੀਂ ਨਹੀਂ, ਅਸੀਂ ਮੁਆਵਜ਼ਾ ਦਵਾਉਣਾ ਨਾ।
ਹਾਂਜੀ ਹਾਂਜੀ।
ਹਾਂ
ਆਹ ਸਰ, ਇਹ ਲਿਖੀ ਹੋਈ ਹੈ ਸਰ, ਏਜ ਨਹੀਂ ਲਿਖੀ ਜੀ ਹਲੇ, ਅਸੀਂ ਕੈਜੂਅਲਟੀ ਕਾਊਂਟ ਹੀ ਕੀਤੀ ਹੈ ਵੀ ਕਿੰਨੇ ਕੀਤੇ ਆ ਜੀ, ਤੀਹ ਬੱਤੀ ਐਨੀਮਲ ਜਿਹੜੇ।
ਹੈਂ? ਨਹੀਂ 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 ਸਰ ਜੀ, ਉਹ ਤਾਂ ਮੁਆਵਜ਼ਾ ਉਸ ਹਿਸਾਬ ਨਾਲ ਮਿਲੂਗਾ ਨਾ, ਇੱਦਾਂ ਨਾ ਨਾ ਗਲਤ ਕੰਮ ਨਾ ਨਾ ਕਰ ਦਿਓ ਆਪਾਂ।
ਨਹੀਂ, ਉਹਦੇ 'ਚ ਇਹ ਉਹ ਲਿਖੀ ਹੈ ਨਾ ਜੀ, ਕੈਟੇਗਰੀ ਲਿਖੀ, ਕੱਟੀਆਂ, ਝੋਟੀਆਂ, ਮੱਝਾਂ। ਆਪਣਾ ਕਰੀਮ ਜਿਹੜੇ ਕੁੱਲ ਪਸ਼ੂ ਅਠੱਤੀ ਸੀਗੇ, ਇਹਦੇ ਤਿੰਨ ਮੱਝਾਂ ਮਰ ਗਈਆਂ, ਤਿੰਨ ਕੱਟੀਆਂ, ਟੋਟਲ ਠੀਕ ਹੈ ਜੀ, ਤਿੰਨ ਕੀ ਐਨੀਮਲ, ਦੋ ਹੋਰ ਮਰ ਗਏ ਜੀ, ਇੱਕ ਮੱਝ ਆ ਹੋਰ ਮਰ ਗਈ।
ਇੱਕ ਬੱਕਰੀ, ਇੱਕ ਘੋੜੀ, ਦੋ ਗਾਵਾਂ ਤੇ ਅੱਠ ਮੱਝਾਂ ਦੇ ਤੇ ਦੋ ਝੋਟੀਆਂ ਦੇ ਸੋਲਾਂ ਛੋਟੇ ਜਾਨਵਰ।
ਹੂੰ ਹੂੰ
ਥੋੜਾ ਔਖਾ ਹੁੰਦਾ, ਕਰ ਦਿੰਦੇ ਪਏ ਆ ਉੱਥੇ, ਆਹ ਦਿਖਾਉਂਦੇ ਤੁਹਾਨੂੰ।
ਉਧਰ ਇਹ ਇਸ ਵੇਲੇ ਆਪਾਂ ਅਦਲੀ ਵਾਲਾ ਪਿੰਡ, ਵਿਧਾਨ ਸਭਾ ਹਲਕਾ ਰਾਜਾਸਾਂਸੀ ਦਾ। ਇਹ ਸਾਡੇ ਗੁੱਜਰ ਭਾਈਚਾਰਾ ਇਸ ਏਰੀਏ ਦੇ ਵਿੱਚ ਰਹਿੰਦਾ, ਬਹੁਤ ਚੰਗੇ ਬੰਦੇ ਆ ਇਹ ਵਿਚਾਰੇ, ਮਿਹਨਤ ਕਰਦੇ ਆ, ਦੁੱਧ ਦਾ ਕੰਮ ਕਰਦੇ ਆ। ਇਹਨਾਂ ਦੀਆਂ ਧੀਆਂ, ਭੈਣਾਂ, ਬੱਚੇ ਸਭ ਇਹ ਰਲ ਕੇ ਮਿਹਨਤ ਕਰਦੇ। ਰਾਤੀ ਕਿਉਂਕਿ ਹਨੇਰ ਸੀਗਾ, ਥੋੜ੍ਹੀ ਹਵਾ ਹੀ, ਪਤਾ ਨਹੀਂ ਕਿੱਥੋਂ ਚੰਗਿਆੜਾ ਆ ਗਿਆ ਤੇ ਇਹਨਾਂ ਦਾ ਵਿਚਾਰਿਆਂ ਦੇ ਅੱਗ ਲੱਗ ਕੇ ਸਾਰਾ ਨੁਕਸਾਨ ਹੋ ਗਿਆ। ਇਕੱਤੀ ਬੱਤੀ ਜਿਹੜੇ ਡੰਗਰ ਹੈ ਉਹ ਮਰ ਗਏ ਵਿਚਾਰੇ, ਸੜ ਗਏ। ਮਨ ਬੜਾ ਦੁਖੀ ਹੋਇਆ ਇਹਨਾਂ ਦਾ। ਰਹਿਣ ਵਾਲੀ ਸਾਰੀ ਛੱਤ ਛੁੱਤ ਜੋ ਸਭ ਕੁਝ ਸੜ ਗਿਆ, ਇਹਨਾਂ ਦਾ ਡੇਰਾ ਹੀ ਸਾਰਾ ਸੜ ਗਿਆ। ਉਹਦੇ ਬੜੇ ਪੁਰਾਣੇ ਬੰਦੇ ਸੀ। ਇਹ ਕੁਦਰਤ ਦੀ ਕਰੋਪੀ ਆ। ਮੈਨੂੰ ਸਵੇਰੇ ਜਦੋਂ ਪਤਾ ਲੱਗਾ ਤੇ ਮੈਂ ਬਾਹਰ ਸੀਗਾ। ਮੈਂ ਉਸ ਵੇਲੇ ਡੀਸੀ ਸਾਹਿਬ ਦੀ ਡਿਊਟੀ ਲਾਈ ਤੇ ਡੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਇਹਨਾਂ ਨੂੰ ਭੇਜਿਆ। ਮੈਂ ਕਿਹਾ ਮੌਕੇ ਤੇ ਭੇਜੋ ਇਹਨਾਂ ਨੂੰ। ਦੇਖਿਆ ਸਾਰਾ, ਇਹਨਾਂ ਦੱਸਿਆ ਫਿਰ ਬਾਅਦ ਦੇ ਵਿੱਚ ਕਿ ਸਾਰੇ ਇੰਨਾ ਨੁਕਸਾਨ ਹੋ ਗਿਆ। ਤੇ ਮੈਂ ਮਤਲਬ ਕਿਉਂਕਿ ਮੇਰੇ ਏਰੀਆ ਦੇ ਵਿੱਚ ਵੀ ਬੈਠੇ, ਨਾ ਵੀ ਬੈਠੇ ਹੋਣ, ਤੇ ਇਹ ਇਨਸਾਨ ਨੇ ਸਾਡੇ ਔਰ ਬਹੁਤ ਵਧੀਆ ਬੰਦੇ। ਸਾਡੇ ਸਾਡੇ ਏਰੀਆ ਦੇ ਵਿੱਚ ਜਿੰਨਾ ਗੁੱਜਰ ਭਾਈਚਾਰਾ ਰਹਿੰਦਾ, ਉਹ ਬਹੁਤ ਨੇਕ ਇਨਸਾਨ ਤੇ ਵਧੀਆ ਕੰਮ ਕਰਨ ਵਾਲੇ ਬੰਦੇ ਆ, ਕਦੀ ਕਿਸੇ ਦਾ ਲਾਮਾ ਨਹੀਂ ਆਇਆ। ਸੋ ਮੈਨੂੰ ਬੜਾ ਦੁੱਖ ਆ ਕਿ ਪਰਮਾਤਮਾ ਨੇ ਜਦ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਮਤਲਬ ਨੁਕਸਾਨ ਹੋ ਗਿਆ। ਸੋ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ ਕਿ ਇਹਦਾ ਕੇਸ ਤਿਆਰ ਕਰੋ, ਜਿੰਨੇ ਵੀ ਜਾਨਵਰ ਮਰੇ ਆ ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਨੂੰ ਮੁਆਵਜ਼ਾ ਦਵਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਸਰਕਾਰ ਵੱਲੋਂ ਹੋ ਸਕਦੀ ਉਹ ਵੀ ਕਰਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਜਾਤੀ ਤੌਰ ਤੇ ਜੇ ਲੋੜ ਪਵੇ ਤਾਂ ਸਾਡੇ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਰੇ ਬੜੇ ਚੰਗੇ ਬੰਦੇ, ਸੋ ਸਾਰੇ ਬਹੁਤ ਚੰਗੇ ਬੰਦੇ, ਜੇ ਕੋਈ ਲੋੜ ਪਵੇ ਤੇ ਅਸੀਂ ਸਾਰੇ ਜਣੇ ਹਾਜ਼ਰ ਨਾਜ਼ਰ ਇਹਨਾਂ ਲਈ ਔਰ ਸਰਕਾਰ ਦੀ ਤਰਫੋਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਮੇਰੇ ਨਾਲ ਸਾਡੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ। ਅਸੀਂ ਸਾਰੇ ਜਣੇ ਇਹਨਾਂ ਦੇ ਨਾਲ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਕਿ ਤੁਹਾਡੇ ਨਾਲ ਆ, ਇਕੱਲੇ ਨਾ ਸਮਝੋ ਆਪਣੇ ਆਪ ਨੂੰ, ਤੁਹਾਡੇ ਨਾਲ ਆ, ਠੀਕ ਆ? ਕੋਈ ਗੱਲ ਨਹੀਂ, ਭੀੜ ਬਣ ਜਾਂਦੀ ਆ, ਕਈ ਵਾਰ ਨੁਕਸਾਨ ਹੋ ਜਾਂਦੇ ਆ, ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ। ਜਿਹੜੀ ਕੁਦਰਤ ਨੇ ਰਾਤੀ ਨੁਕਸਾਨ ਕੀਤਾ ਉਹ ਫਿਰ ਬਲ ਦਊਗੀ ਆਪਾਂ ਨੂੰ, ਫਿਰ ਉੱਠਾਂਗੇ ਆਪਾਂ, ਕੋਈ ਗੱਲ ਨਹੀਂ, ਤੇ ਤੁਹਾਡੀ ਪੂਰੀ ਮਦਦ ਕਰਾਂਗੇ, ਠੀਕ ਆ? ਹਾਂ, ਠੀਕ ਹੈ ਜੀ, ਇਸ ਕਰਕੇ ਆਏ ਸੀਗਾ। ਹਾਂ।